ਕੌਣ ਸੀ massa ranghar? ਹਰਿਮੰਦਰ ਸਾਹਿਬ ਵਿੱਚ ਜਿਹੜੀ ਬੇਅਦਬੀ ਕਰੀ ਸੀ ਮੱਸੇ ਰੰਗੜ ਨੇ, ਉਹ ਬਹੁਤ ਸਾਰੇ ਜਿਹੜੇ ਸੰਗਤ ਆ ਉਹਨਾਂ ਨੂੰ ਪਤਾ ਹੋਊਗਾ, ਪਰ ਅੱਜ ਜੋ ਅਸੀਂ ਸਾਂਝਾ ਕਰ ਰਹੇ ਹਾਂ ਉਹ ਸਿੱਖਾਂ ਦੇ ਵਿੱਚ, ਸਿੰਘਾਂ ਦੇ ਵਿੱਚ, ਨਿਹੰਗ ਸਿੰਘਾਂ ਦੇ ਵਿੱਚ ਉਸ ਹਰਕਤ ਨੂੰ ਲੈ ਕੇ ਕੀ ਉਹਨਾਂ ਨੇ ਮਹਿਸੂਸ ਕੀਤਾ ਤੇ ਕੀ ਉਧਰ ਪਲੈਨਿੰਗ ਕੀਤੀ, ਕਿਵੇਂ ਮੱਸੇ ਰੰਗੜ ਦਾ ਸਿਰ ਜਿਹੜਾ ਸੀਗਾ ਕਲਮ ਕਰਨਾ ਸੀ ਉਹਨਾਂ ਨੇ, ਉਹ ਜਿਹੜਾ ਵਿਚਾਰ ਵਟਾਂਦਰਾ ਕੌਮ ਦੇ ਵਿੱਚ, ਸਿੰਘਾਂ ਦੇ ਵਿੱਚ ਹੋਇਆ, ਅੱਜ ਆਪਾਂ ਉਹ ਸਾਂਝਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਇਹ ਪਤਾ ਲੱਗਦਾ ਭਾਈ ਬੁਲਾਕਾ ਸਿੰਘ ਜੀ ਨੂੰ। ਭਾਈ ਬੁਲਾਕਾ ਸਿੰਘ ਜੀ ਭੁੱਬਾਂ ਮਾਰ-ਮਾਰ ਕੇ ਰੋ ਰਹੇ ਸੀਗੇ। ਸਿੰਘ ਉਹਨਾਂ ਨੂੰ ਲਗਾਤਾਰ ਧਰਵਾਸ ਦੇ ਰਹੇ ਸੀ ਤੇ ਪਰ ਜਿਹੜੇ ਹੰਝੂ ਸੀਗੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਕਹਿਰ ਹੋ ਗਿਆ ਖਾਲਸਾ ਜੀ, ਸ਼ਾਇਦ ਮੇਰੀ ਜ਼ਬਾਨ ਹੀ ਸੜ ਜੂਗੀ ਜੇ ਮੈਂ ਪੰਜਾਬ ਦੇ ਹਾਲਾਤ ਤੁਹਾਨੂੰ ਦੱਸਣ ਲੱਗਿਆ। ਭਾਈ ਬੁਲਾਕਾ ਸਿੰਘ ਜੀ ਨੇ ਮਸਾਂ ਵਾਕ ਪੂਰਾ ਕੀਤਾ ਸੀ। ਹੋਇਆ ਕੀ ਭਾਈ ਬੁਲਾਕਾ ਸਿੰਘ ਜੀ, ਹੋਇਆ ਕੀ ਆ ਭਾਈ ਬੁਲਾਕਾ ਸਿੰਘ ਜੀ ਕਿ ਕਿਸੇ ਹੋਰ ਥਾਂ ਤੇ ਸਿੰਘਾਂ ਦਾ ਕਤਲੇਆਮ ਹੋਇਆ? ਬਾਬਾ ਸ਼ਾਮ ਸਿੰਘ ਜੀ ਨੇ ਪੁੱਛਿਆ। ਬਾਬਾ ਸ਼ਾਮ ਸਿੰਘ ਜੀ ਜਿਹੜੇ ਸੀਗੇ ਉਸ ਜੱਥੇ ਦੇ ਜਥੇਦਾਰ ਸੀਗੇ, ਜਦੋਂ ਸਿੰਘਾਂ ਤੇ ਪੱਤਾ ਪੱਤਾ ਕਹਿੰਦੇ ਸਿੰਘਾਂ ਦਾ ਵੈਰੀ ਹੋ ਗਿਆ ਸੀ। ਜਿਸ ਟਾਈਮ ਤੇ ਸਿੰਘ ਲੁਕ ਰਹੇ ਸੀਗੇ, ਹਕੂਮਤਾਂ ਨੇ ਸਿੰਘਾਂ ਦੇ ਸਿਰ ਲਿਆਉਣ ਵਾਸਤੇ ਇਨਾਮ ਰੱਖਤੇ ਸੀ, ਤਾਂ ਟਾਵੇਂ ਟਾਵੇਂ ਜਿਹੜੇ ਸਿੰਘ ਸੀਗੇ ਉਹ ਜੰਗਲਾਂ ਦੇ ਵਿੱਚ ਮਿਲਦੇ ਸੀ। ਤਾਂ ਉਹ ਜੋ ਬਾਬਾ ਸ਼ਾਮ ਸਿੰਘ ਜੀ ਜਿਹੜੇ ਸੀਗੇ ਉਹ ਉਸ ਟਾਈਮ ਤੇ ਮਤਲਬ ਉਹ ਜਥੇ ਦੇ ਜਥੇਦਾਰ ਸੀਗੇ। ਕਤਲੇਆਮਾਂ ਤੇ ਰੋਣਾ ਤਾਂ ਅਸੀਂ ਕਦ ਦਾ ਬੰਦ ਕਰ ਦਿੱਤਾ ਖਾਲਸਾ ਜੀ। ਆਰੇ, ਚਰਖੜੀਆਂ, ਰੰਬੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਾਡੇ ਹੰਝੂ ਕਢਵਾ ਸਕਣ। ਇਹ ਕਾਰਾ ਸੁਣ ਕੇ ਤਾਂ ਸ਼ਾਇਦ ਤੁਹਾਡੇ ਕੰਨ ਹੀ ਪਾਟ ਜਾਣਗੇ। ਭਾਈ ਬੁਲਾਕਾ ਸਿੰਘ ਜੀ ਨੇ ਬਾਬਾ ਸ਼ਾਮ ਸਿੰਘ ਜੀ ਨੂੰ ਕਿਹਾ। ਜਥੇ ਵਿੱਚ ਹੁਣ ਕੁਝ ਅੱਚਵੀ ਜਿਹੀ ਫੈਲ ਗਈ ਸੀ। ਸਭ ਦੇ ਅੰਦਰ ਇੱਕ ਅਜੀਬ ਜਿਹਾ ਡਰ ਤੇ ਚਿੰਤਾ ਦੌੜ ਰਹੀ ਸੀ। ਦਿਲਾਂ ਦੀ ਧੜਕਣ ਬਾਹਰ ਸੁਣੀ ਜਾ ਸਕਦੀ ਸੀ ਵੀ ਐਸਾ ਕੀ ਹੋ ਗਿਆ ਜੋ ਕਤਲੋ ਗਾਰਤ ਤੋਂ ਵੀ ਵੱਧ ਖਤਰਨਾਕ ਹੈ। ਸਿੱਖ ਆਪਣਾ ਘਰ ਸੜਦਾ ਦੇਖ ਸਕਦਾ ਹੈ, ਆਪਣੇ ਬੱਚੇ ਵੀ ਮਰਦੇ ਵੇਖ ਸਕਦਾ ਹੈ, ਪਰ darbar sahib ਦੀ ਬੇਅਦਬੀ। ਭਾਈ ਬੁਲਾਕਾ ਸਿੰਘ ਦੀ ਭੁੱਬ ਨਿਕਲ ਗਈ। ਵਾਹਿਗੁਰੂ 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 ਦੀਆਂ ਆਵਾਜ਼ਾਂ ਸਾਰੇ ਪਾਸਿਆਂ ਤੋਂ ਆਉਣ ਲੱਗ ਗਈਆਂ। ਸਾਰੇ ਨਿਹੰਗ ਸਿੰਘਾਂ ਦੇ ਵਿੱਚ ਰੋਸ ਹੋਇਆ। ਕੀ ਹੋਇਆ darbar sahib ਨੂੰ, ਕੀ ਕੀਤਾ ਦੁਸ਼ਟਾਂ ਨੇ? ਭਾਈ ਮਹਿਤਾਬ ਸਿੰਘ ਗੁੱਸੇ 'ਚ ਆ ਗਏ। ਉਹ ਜਥੇ ਦੇ ਸਿੰਘ ਸੀਗੇ। ਹੁਰਮਤੀ ਹੋਈ ਆ darbar sahib ਦੀ ਖਾਲਸਾ ਜੀ, ਹੋ ਰਹੀ ਹੈ ਹਜੇ ਵੀ। ਮੰਡਿਆਲੇ ਦੇ ਚੌਧਰੀ ਮੱਸੇ ਨੇ darbar sahib ਦੇ ਅੰਦਰ ਮੰਜੀ ਡਾਹ ਲਈ ਤੇ ਜੁੱਤੀਆਂ ਸਮੇਤ ਉੱਤੇ ਬੈਠਾ। ਗੱਲ ਸਿਰਫ ਮੰਜੀ ਡਾਹੁਣ ਤੱਕ ਸੀਮਿਤ ਨਹੀਂ ਹੈ ਖਾਲਸਾ ਜੀ। ਹੁੱਕੇ ਪੀਤੇ ਜਾ ਰਹੇ ਨੇ, ਸ਼ਰਾਬਾਂ ਦੀਆਂ ਨਦੀਆਂ ਵਹਾਈਆਂ ਜਾ ਰਹੀਆਂ ਨੇ ਤੇ ਪਾਨਾਂ ਦਾ ਥੁੱਕ ਅੰਮ੍ਰਿਤ ਸਰੋਵਰ ਵਿੱਚ ਸੁੱਟਿਆ ਜਾ ਰਿਹਾ ਤੇ ਨਾਲੇ ਕੰਜਰੀ ਦਾ ਨਾਚ ਸਾਰਾ ਦਿਨ darbar sahib ਵਿੱਚ ਚੱਲਦਾ ਹੈ। ਹੇ ਸੱਚੇ ਪਾਤਸ਼ਾਹ, ਬਾਬਾ ਸ਼ਾਮ ਸਿੰਘ ਨੇ ਹੰਝੂ ਰੋਕਣ ਲਈ ਉਤਾਂਹ ਨੂੰ ਦੇਖਦਿਆਂ ਕਿਹਾ, ਤੇ ਤੇਥੋਂ ਕੁਝ ਨਾ ਸਰਿਆ, ਇੱਥੇ ਆ ਕੇ ਕੀਰਨੇ ਪਾ ਰਿਹਾ, ਤੇਰੇ ਤੋਂ ਸਿਰ ਨਾ ਲਾਹਿਆ ਗਿਆ ਦੁਸ਼ਟ ਦਾ, ਇੱਧਰ ਜੋ ਭੱਜਿਆ ਆਇਆ ਮੂੰਹ ਚੱਕ ਕੇ। ਗੱਲ ਭਾਈ ਮਹਿਤਾਬ ਸਿੰਘ ਦੇ ਮੂੰਹ ਚੋਂ ਨਿਕਲ ਗਈ, ਕਿਉਂਕਿ ਜਦੋਂ darbar sahib ਦੀ ਗੱਲ ਆਉਂਦੀ ਹੈ, ਜਦੋਂ ਹਰਿਮੰਦਰ ਸਾਹਿਬ ਦੀ ਗੱਲ ਆਉਂਦੀ ਹੈ, ਤਾਂ ਹਰੇਕ ਸਿੱਖ ਹੈ ਜਿਹੜਾ ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਤਾਂ ਅੰਦਰ ਗੁੱਸਾ ਮਤਲਬ ਆ ਗਿਆ ਉਹਨਾਂ ਦੇ। ਤਾਂ ਅੱਗੋਂ ਭਾਈ ਬੁਲਾਕਾ ਜੀ ਬੋਲਦੇ ਨੇ, ਨਾ ਨਾ ਭਾਈ ਮਹਿਤਾਬ ਸਿੰਘ ਜੀ, ਐਨਾ ਰੋਸ ਨਹੀਂ ਕਰੀਦਾ। ਸਿੰਘ ਨੂੰ ਇਹ ਸੀ ਕਿ ਪੰਥ ਤੱਕ ਖਬਰ ਪਹੁੰਚ ਜੇ। ਬਾਬਾ ਬੁੱਢਾ ਸਿੰਘ ਨੇ ਭਾਈ ਮਹਿਤਾਬ ਸਿੰਘ ਨੂੰ ਬਿਠਾਇਆ ਤੇ ਕਿਹਾ, ਜਦੋਂ ਗਿੱਦੜ ਸ਼ੇਰਾਂ ਵਾਲੇ ਨਾਮ ਰੱਖ ਕੇ ਤੁਰੇ ਫਿਰਦੇ ਹੋਣ ਤਾਂ ਰੋਸ ਤਾਂ ਹੁੰਦਾ ਹੀ ਆ ਬਾਬਾ ਜੀ। ਸਾਡੇ ਕੋਲੇ ਭੱਜਿਆ ਆ ਕਿ ਇਹਨੇ ਆਪਣੀ ਕਿਰਪਾਨ ਕਿਤੇ ਗਹਿਣੇ ਧਰਤੀ ਸੀ ਕਿ ਪੰਜਾਬ 'ਚ ਕੋਈ ਸੂਰਮਾ ਨਹੀਂ ਬਚਿਆ। ਭਾਈ ਮਹਿਤਾਬ ਸਿੰਘ ਨੂੰ ਹਜੇ ਵੀ ਭਾਈ ਬੁਲਾਕਾ ਸਿੰਘ ਜੀ ਤੇ ਗੁੱਸਾ ਆ ਰਿਹਾ ਸੀ ਜਦੋਂ ਭਾਈ ਬੁਲਾਕਾ ਸਿੰਘ ਜੀ ਖਬਰ ਲੈ ਕੇ ਆਏ ਸੀ। ਹਾਂ, ਸੂਰਮੇ ਤਾਂ ਸਾਰੇ ਜਾਨਾਂ ਬਚਾਉਣ ਲਈ ਭੱਜ ਕੇ ਮਾਰੂਥਲਾਂ ਵਿੱਚ ਆ ਕੇ ਲੁਕ ਗਏ ਤੇ ਜਿਹੜੇ ਸਿਰਾਂ ਦੇ ਮੁੱਲ ਪੈ ਜਾਣ ਦੇ ਬਾਵਜੂਦ ਵੀ ਦ੍ਰਿੜਤਾ ਨਾਲ ਪੰਜਾਬ 'ਚ ਬੈਠੇ ਨੇ, ਜਿਨ੍ਹਾਂ ਜਨਮ ਭੂਮੀ ਛੱਡ ਕੇ ਭੱਜਣਾ ਵਾਜਬ ਨਹੀਂ ਜਾਣਿਆ, ਉਹ ਤਾਂ ਗਿੱਦੜ ਹੀ ਹਨ। ਭਾਈ ਬੁਲਾਕਾ ਸਿੰਘ ਨੇ ਜਦੋਂ ਬੋਲਣਾ ਸ਼ੁਰੂ ਕੀਤਾ, ਜੇ ਇਹ ਸੱਚ ਨਹੀਂ ਤਾਂ ਦੱਸੋ ਤੁਸੀਂ ਇੱਥੇ ਮਾਰੂਥਲਾਂ ਵਿੱਚ ਕਿਹੜੇ ਜੋੜ ਮੇਲੇ ਲਾਉਣ ਆਏ ਹੋ? ਮਤਲਬ ਆਪਸ ਦੇ ਵਿੱਚ ਰੋਸ, ਜਦੋਂ ਗੁੱਸਾ ਆ ਗਿਆ ਸਾਰਿਆਂ ਨੂੰ ਗੱਲ ਸੁਣ ਕੇ, ਤਾਂ ਆਪਸ ਦੇ ਵਿੱਚ ਤਕਰਾਰ ਥੋੜ੍ਹੀ ਜਿਹੀ ਜਿਹੜੀ ਹੈਗੀ ਆ ਸਿੰਘਾਂ ਦੇ ਵਿੱਚ ਹੋਈ ਤੇ ਰਾਜਿਆਂ ਦੇ ਨੌਕਰ ਹੋ ਜਾਣਾ ਬਹੁਤ ਸੌਖਾ ਹੁੰਦਾ ਭਾਈ ਮਹਿਤਾਬ ਸਿੰਘ ਜੀ, ਤੇ ਮੌਤ ਦੇ ਪਰਛਾਵੇਂ 'ਚ ਸਨਮੁਖ ਜੂਝਣਾ ਬਹੁਤ ਔਖਾ। ਮਤਲਬ ਭਾਈ ਬੁਲਾਕਾ ਸਿੰਘ ਜੀ ਭਾਈ ਮਹਿਤਾਬ ਸਿੰਘ ਨੂੰ ਸੁਣਾ ਰਹੇ ਨੇ ਵੀ ਗੱਲਾਂ ਕਰਨੀਆਂ ਜਿਹੜੀਆਂ ਹੈਗੀਆਂ ਸੌਖੀਆਂ ਨੇ ਤੇ ਰਣ ਦੇ ਵਿੱਚ ਜਿਹੜਾ ਜਾਣਾ ਬਹੁਤ ਔਖਾ ਹੈ। ਅੱਗੇ ਜਾ ਕੇ ਫਿਰ ਭਾਈ ਮਹਿਤਾਬ ਸਿੰਘ ਜੀ ਜਿਹੜੇ ਹੈਗੇ ਨੇ ਉਹੀ ਮੱਸੇ ਰੰਗੜ ਨੂੰ ਮਾਰਦੇ ਨੇ, ਉਹਦਾ ਸਿਰ ਕਲਮ ਕਰਦੇ ਨੇ। ਅਕਾਲ ਪੁਰਖ ਦੀ ਫੌਜ ਅੱਜ ਰਾਜਿਆਂ ਦੀ ਚਾਕਰ ਹੋਈ ਫਿਰਦੀ ਹੈ। ਜਵਾਬ ਤਾਂ ਪੰਥ ਦਾ ਵਾਲੀ ਤੁਹਾਡੇ ਤੋਂ ਵੀ ਮੰਗੇਗਾ। ਪਾਤਸ਼ਾਹੀਆਂ ਦੇ ਵਰ ਲੈ ਕੇ ਤੁਸੀਂ ਦੁਨਿਆਵੀ ਰਾਜਿਆਂ ਦੇ ਨੌਕਰ ਹੋਏ ਫਿਰਦੇ ਹੋ। ਬਿਨਾਂ ਸ਼ੱਕ ਮੈਨੂੰ ਉੱਥੇ ਜੂਝਣਾ ਚਾਹੀਦਾ ਸੀ। ਜੇ ਮੈਂ ਮਾਰਿਆ ਜਾਂਦਾ ਤਾਂ ਬੇਅਦਬੀ ਤਾਂ ਫਿਰ ਵੀ ਹੁੰਦੀ ਰਹਿੰਦੀ ਤੇ ਪੰਥ ਕੋਲ ਖਬਰ ਪਹੁੰਚਾਉਣ ਵਾਲਾ ਕੋਈ ਨਾ ਬਚਦਾ। ਖਾਲਸਾ ਜੀ, ਲੋਕ ਬੋਲ ਮਾਰਦੇ ਨੇ, ਮਸ਼ਕਰੀਆਂ ਕਰਦੇ ਨੇ ਕਿ ਇੱਕ ਪੰਥ ਹੁੰਦਾ ਸੀ ਜੋ ਮੁਗਲਾਂ ਨਾਲ ਲੁਕਣ ਮੀਚੀ ਖੇਡਦਾ ਹੁੰਦਾ ਸੀ। ਲੁਕਿਆਂ ਨੂੰ ਜਦ ਮੁਗਲ ਟੋਲ ਲੈਂਦੇ ਤਾਂ ਦਾਵੀ ਦੇਣ ਵਾਸਤੇ ਚਰਖੜੀਆਂ ਸੂਲੀਆਂ ਤੇ ਚੜ੍ਹ ਜਾਂਦਾ ਸੀ, ਪਰ ਜਦੋਂ ਜ਼ਕਰੀਏ ਨਾਲ ਖੇਡਣ ਲੱਗਿਆ ਤਾਂ ਭੱਜ ਕੇ ਇਸ ਤਰ੍ਹਾਂ ਲੁਕਿਆ ਵੀ ਲੱਭਿਆ ਹੀ ਨਹੀਂ, ਫਿਰ ਲੁਕਿਆ ਲੁਕਿਆ ਹੀ ਗਵਾਚ ਗਿਆ। ਭਾਈ ਬੁਲਾਕਾ ਸਿੰਘ ਜੀ ਦਾ ਜਵਾਬ ਸੁਣ ਕੇ ਭਾਈ ਮਹਿਤਾਬ ਸਿੰਘ ਨੇ ਕੁਝ ਚਿਰ ਚੀਨਣ ਕੀਤਾ ਤੇ ਬੋਲੇ, ਮਾਫੀ ਚਾਹੁੰਦਾ ਖਾਲਸਾ ਜੀ, ਬਸ ਜੋ ਤੁਸੀਂ ਕੁਝ ਕਿਹਾ ਉਹ ਸਹਿ ਨਹੀਂ ਹੋਇਆ। ਭਾਈ ਮਹਿਤਾਬ ਸਿੰਘ ਨੇ ਕੁਝ ਚਿਰ ਲਈ ਨੀਵੀਂ ਪਾਈ ਤੇ ਫਿਰ ਬੋਲੇ, ਖਾਲਸਾ ਜੀ, ਜੇ ਪੰਥ ਆਗਿਆ ਦੇਵੇ ਤਾਂ ਮੈਂ ਹੁਣੇ ਅੰਮ੍ਰਿਤਸਰ ਵੱਲ ਕੂਚ ਕਰਨਾ ਚਾਹੁੰਦਾ। ਬਾਬਾ ਬੁੱਢਾ ਸਿੰਘ ਨੇ ਆਪਣੀ ਕਿਰਪਾਨ ਮਿਆਨੋਂ ਕੱਢੀ ਤੇ ਇੱਕ ਪੱਥਰ ਤੇ ਰੱਖਦਿਆਂ ਬੋਲੇ, ਹੈ ਕੋਈ ਸੂਰਮਾ ਜੋ ਮੱਸੇ ਦਾ ਸਿਰ ਵੱਢ ਕੇ ਲਿਆਉਣ ਲਈ ਮਹਿਤਾਬ ਸਿੰਘ ਦੇ ਨਾਲ ਜਾਊਗਾ? ਮਾੜੀ ਕੰਬੋਕੀਆਂ ਦਾ ਭਾਈ ਸੁੱਖਾ ਸਿੰਘ ਬਿਨਾਂ ਦੇਰ ਲਾਏ ਉੱਠਿਆ ਤੇ ਕਿਰਪਾਨ ਚੱਕ ਲਈ। ਖਾਲਸਾ ਜੀ, ਜੇ ਪੰਥ ਥਾਪੜਾ ਦੇਵੇ ਤੇ ਕਲਗੀਧਰ ਪਿਤਾ ਜੀ ਮਹਾਰਾਜ ਸਹਾਈ ਹੋਣ ਤਾਂ ਕੁਝ ਦਿਨਾਂ ਤੱਕ ਹੀ ਖਾਲਸਾ ਮੱਸੇ ਦਾ ਸਿਰ ਨੇਜੇ ਤੇ ਟੰਗ ਕੇ ਪੰਥ ਦੇ ਪੈਰਾਂ 'ਚ ਸੁੱਟੂਗਾ। ਦੋਹਾਂ ਸਿੰਘਾਂ ਨੇ ਜਥੇਦਾਰਾਂ ਦੇ ਚਰਨ ਛੂਹੇ ਤੇ ਭਾਈ ਮਹਿਤਾਬ ਸਿੰਘ ਬੋਲੇ, ਖਾਲਸੇ ਦੇ ਚਰਨ ਸਪਰਸ਼ ਕਰਕੇ ਚੱਲੇ ਆਂ, ਮੱਸੇ ਦਾ ਸਿਰ ਲਿਆ ਕੇ ਦੁਬਾਰਾ ਚਰਨ ਛੂਹਾਂਗੇ। ਓਨਾ ਚਿਰ ਹਾਜ਼ਰ ਨਹੀਂ ਹੁੰਦੇ। ਜੇ ਮਹਾਰਾਜ ਨੇ ਸਾਡਾ ਸਿਰ ਉੱਥੇ ਰੱਖ ਲਿਆ ਤਾਂ ਸਾਡੇ ਧੰਨ ਭਾਗ, ਫਿਰ ਮੱਸੇ ਦੇ ਸਿਰ ਦੀ ਸੇਵਾ ਕੋਈ ਹੋਰ ਸਿੰਘ ਕਰ ਦੇਣਗੇ। ਅਰਦਾਸ ਕੀਤੀ ਗਈ, ਜੈਕਾਰੇ ਛੱਡੇ ਗਏ। ਦੋਹੇ ਸਿੰਘ ਅੰਮ੍ਰਿਤਸਰ ਸਾਹਿਬ ਦੀ ਜੂਹ ਵਿੱਚ ਦਾਖਲ ਹੁੰਦਿਆਂ ਘੋੜਿਆਂ ਤੋਂ ਉਤਰ ਗਏ। ਕੰਮ ਨੇਪਰੇ ਲਾਉਣ ਦੀ ਸਕੀਮ ਤਾਂ ਉਹਨਾਂ ਨੇ ਰਾਹ 'ਚ ਹੀ ਘੜ ਲਈ ਸੀ। ਕਰਨਾ ਇਹ ਸੀ ਵੀ ਦੋਹਾਂ ਸਿੰਘਾਂ ਨੇ ਲੰਬਰਦਾਰਾਂ ਦਾ ਭੇਸ ਧਾਰ ਕੇ ਮਾਮਲਾ ਤਾਰਨ ਦੇ ਬਹਾਨੇ ਮੱਸੇ ਚੌਧਰੀ ਕੋਲੇ ਪਹੁੰਚਣਾ ਸੀ। ਸਿੰਘਾਂ ਨੇ ਠਿੱਕਰੀਆਂ ਨੂੰ ਟਕਿਆਂ ਦਾ ਆਕਾਰ ਦੇਤਾ, ਮਤਲਬ ਜਿਹੜੇ ਟਕੇ ਹੁੰਦੇ ਸੀ, ਮੋਹਰਾਂ ਹੁੰਦੀਆਂ ਸੀ, ਠਿੱਕਰੀਆਂ ਉਵੇਂ ਘੜ ਲਈਆਂ ਉਹਨਾਂ ਨੇ ਤੇ ਉਹਨਾਂ ਦੀਆਂ ਥੈਲੀਆਂ ਭਰ ਲਈਆਂ। ਕਾਫੀ ਗਿਣਤੀ ਵਿੱਚ ਠਿੱਕਰੀਆਂ ਦੀਆਂ ਥੈਲੀਆਂ ਇਕੱਠੀਆਂ ਹੋਣ ਜਾਣ ਤੇ ਉਹਨਾਂ ਨੂੰ ਪੰਡਾਂ 'ਚ ਬੰਨ੍ਹ ਲਿਆ। ਸਤਿਗੁਰਾਂ ਅੱਗੇ ਅਰਦਾਸ ਕੀਤੀ ਤੇ ਇੱਕ ਇੱਕ ਪੰਡ ਮੋਢੇ ਤੇ ਚੱਕ ਲਈ। ਦੂਰੋਂ darbar sahib ਦਾ ਪਹਿਲਾ ਝਲਕਾਰਾ ਪਿਆ ਤਾਂ ਦੋਹਾਂ ਨੇ ਪੰਡਾਂ ਹੇਠਾਂ ਧਰਤੀਆਂ। ਪਹਿਰਾ ਸਖਤ ਹੈ, ਪਰ ਸਿੱਖ darbar sahib ਨੂੰ ਦੇਖ ਕੇ ਮੱਥਾ ਨਾ ਟੇਕੇ, ਇਹ ਤਾਂ ਸੰਭਵ ਹੈ। ਭਾਦੋਂ ਦਾ ਚਮਾਸਾ ਲੱਗਿਆ ਹੋਇਆ। ਸਿੰਘ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਜੀਓ ਕਹਿੰਦਿਆਂ ਗੋਡਿਆਂ ਭਾਰ ਹੋਏ। ਭਾਦੋਂ ਦਾ ਬਹੁਤ ਤੇਜ਼ ਛਰਾਟਾ ਵਰਿਆ ਤੇ ਮੁਗਲ ਸਿਪਾਹੀ ਆਪਣੇ ਆਪ ਨੂੰ ਭਿੱਜਣ ਤੋਂ ਬਚਾਉਣ ਲਈ ਆਸੇ-ਪਾਸੇ ਭੱਜਣ ਲੱਗ। ਸਿੰਘਾਂ ਲਈ ਤਾਂ ਇਹ ਛਰਾਟਾ ਰਹਿਮਤ ਤੇ ਕਿਰਪਾ ਵਾਂਗ ਆਇਆ ਸੀ। ਉਹਨਾਂ ਨੇ ਮੱਥੇ ਧਰਤੀ ਨੂੰ ਛੁਹਾਏ। ਦੁਬਾਰਾ ਸਿਰ ਚੁੱਕਦਿਆਂ ਦੀਆਂ ਦੋਹਾਂ ਦੀਆਂ ਅੱਖਾਂ ਭਾਵੇਂ ਅੱਥਰੂਆਂ ਨਾਲ ਭਰੀਆਂ ਹੋਈਆਂ ਸੀ, ਪਰ ਮੀਂਹ ਨੇ ਉਹ ਲੁਕੋ ਲਈਆਂ। ਇਹ ਹੰਝੂ ਵੀ ਸਿੰਘਾਂ ਦਾ ਟੇਕਿਆ ਹੋਇਆ ਮੱਥਾ ਹੀ ਸੀ। ਭਾਦੋਂ ਦੇ ਮੀਂਹ ਮਗਰੋਂ ਨਿਕਲੀ ਧੁੱਪ ਸਹਿਣੀ ਬਹੁਤ ਕਠਿਨ ਹੁੰਦੀ ਹੈ। ਮੀਂਹ ਤੋਂ ਬਚਦੇ ਸਿਪਾਹੀ ਹੁਣ ਧੁੱਪ ਤੋਂ ਲੁਕਣ ਲਈ ਛਾਂ ਲੱਭ ਰਹੇ ਸੀ, ਪਰ ਜਿਨ੍ਹਾਂ ਨੇ ਜਾਨ ਤਲੀਆਂ ਤੇ ਰੱਖੀ ਹੋਵੇ ਉਹਨਾਂ ਨੂੰ ਐਸੀਆਂ ਧੁੱਪਾਂ ਛਾਵਾਂ ਦੀ ਕੀ ਪਰਵਾਹ। ਲੋਕਾਂ ਲਈ ਮੁਸੀਬਤਾਂ ਜਾਪਣ ਵਾਲੀਆਂ ਸ਼ੈਆਂ ਉਹਨਾਂ ਲਈ ਨਿਆਮਤਾਂ ਵਾਂਗ ਹੁੰਦੀਆਂ ਨੇ। ਸਾਰੰਗ ਰਾਗ ਦੀਆਂ ਧੁਨਾਂ ਸੁਣਾਈ ਦੇ ਰਹੀਆਂ ਨੇ, ਵਿੱਚ ਕਦੇ-ਕਦੇ ਮਲਾਰ ਦੇ ਅਲਾਪ ਵੀ ਲੱਗ ਰਹੇ ਨੇ, ਪਰ ਬੋਲ ਰੂਹ ਨੂੰ ਸਕੂਨ ਦੇਣ ਵਾਲੇ ਨਹੀਂ ਹੈਗੇ। ਮਾੜੀ ਸ਼ਾਇਰੀ ਕਿਵੇਂ ਰਾਗ ਦਾ ਸੁਭਾਅ ਵੀ ਬਦਲ ਦਿੰਦੀ ਹੈ। ਇਹ ਉਹੀ ਰਾਗ ਨੇ ਜਿਨ੍ਹਾਂ ਵਿੱਚ ਜਦ ਸਤਿਗੁਰਾਂ ਦੀ ਕਰਤਾਰੀ ਬਾਣੀ ਗਾਈ ਜਾਂਦੀ ਸੀ ਤੇ ਤਪਦੇ ਹਿਰਦੇ ਸ਼ੀਤ ਹੋ ਜਾਂਦੇ ਸੀ, ਤੇ ਇਹੀ ਰਾਗ ਅੱਜ ਕਿੰਨੇ ਭੱਦੇ ਜਾਪ ਰਹੇ ਨੇ। ਭਾਈ ਸੁੱਖਾ ਸਿੰਘ ਆਪ ਇੱਕ ਵੱਡੇ ਕੀਰਤਨੀਏ ਸੀ, ਸੋ ਉਹਨਾਂ ਤੋਂ ਰਾਗ ਦੀ ਬੇਅਦਬੀ ਵੀ ਸਹਾਰ ਨਹੀਂ ਹੋ ਰਹੀ ਸੀ। ਸੱਚ ਕਿਹਾ ਸਿੰਘ ਜੀ, ਵੱਡੀ ਕਰਾਮਾਤ ਤਾਂ ਸਤਿਗੁਰਾਂ ਦੀ ਇਲਾਹੀ ਬਾਣੀ ਹੈ। ਇਕੱਲੇ ਰਾਗਾਂ ਵਿੱਚ ਇੰਨੀ ਤਾਕਤ ਕਿੱਥੇ ਕਿ ਭਟਕਦੀਆਂ ਰੂਹਾਂ ਨੂੰ ਸ਼ਾਂਤ ਕਰ ਸਕਣ। ਭਾਈ ਮਹਿਤਾਬ ਸਿੰਘ ਵੀ ਨਾਲ ਬੋਲੇ ਉਹਨਾਂ ਦੇ। ਘੁੰਗਰੂਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਤਾਂ ਸਿੰਘਾਂ ਦੀ ਚਾਲ ਹੋਰ ਤੇਜ਼ ਹੋ ਗਈ। ਉਹਨਾਂ ਨੇ ਘੋੜੇ ਫੁਰਤੀ ਨਾਲ ਤੋਰੇ ਤੇ ਇੱਕ ਲਾਚੀ ਬੇਰ ਨਾਲ ਲਿਜਾ ਕੇ ਬੰਨ੍ਹਤੇ। ਲਾਚੀ ਬੇਰ ਜਿਹੜਾ ਵੱਡਾ ਬੇਰ ਹੁੰਦਾ, ਉਹਦੀ ਬੇਰੀ ਸੀ ਉੱਥੇ, ਉੱਥੇ ਜਾ ਕੇ ਬੰਨ੍ਹਤੇ। ਆਪਣੇ ਬਰਛੇ ਵੀ ਉਹਨਾਂ ਨੇ ਉੱਥੇ ਬੇਰੀ ਦੇ ਨਾਲ ਟਿਕਾਤੇ। ਰਾਜਸਥਾਨ ਦੀਆਂ ਸਰੋਈਆਂ ਉਹਨਾਂ ਨੇ ਚੋਲਿਆਂ ਦੇ ਹੇਠਾਂ ਲੁਕੋਈਆਂ ਹੋਈਆਂ ਸੀ। ਗਾਤਰੇ ਵਾਲੀਆਂ ਕਿਰਪਾਨਾਂ ਵੀ ਅੰਦਰ ਹੀ ਪਾਈਆਂ ਹੋਈਆਂ ਸੀ ਵੀ ਕੋਈ ਟੋਕੇ ਨਾ ਕਿ ਕਿਰਪਾਨ ਅੰਦਰ ਕਿਉਂ ਲਿਜਾ ਰਹੇ ਹੋ। ਆਹ ਕਾਹਦੀਆਂ ਪੰਡਾਂ ਜਿਹੀਆਂ ਚੱਕੀ ਫਿਰਦੇ ਹੋ? ਪਾਨ ਦੀ ਪੀਕ ਅੰਮ੍ਰਿਤ ਸਰੋਵਰ ਵਿੱਚ ਸੁੱਟਦਾ ਇੱਕ ਮੁਗਲ ਸਿਪਾਹੀ ਸੀਗਾ ਜਿਹੜਾ, ਉਹ ਪੁੱਛਣ ਲੱਗ ਗਿਆ ਉਹਨਾਂ ਨੂੰ। ਮਾਮਲਾ ਦੇਣ ਆਏ ਆ ਜੀ ਚੌਧਰੀ ਸਾਹਿਬ ਦਾ, ਪੁਰਾਣਾ ਹਿਸਾਬ ਕਿਤਾਬ ਰਹਿੰਦਾ ਸੀ, ਅੱਜ ਸਾਰਾ ਨੱਕੀ ਕਰਕੇ ਜਾਵਾਂਗੇ।
ਉਹ ਕੁਝ ਸਾਡੇ ਲਈ ਵੀ ਬਚਾ ਲਿਓ। ਸਿਪਾਹੀ ਬੋਲਿਆ, ਹਾਂਜੀ ਜ਼ਰੂਰ, ਬਚਿਆ ਹੋਇਆ ਸਾਰਾ ਤੁਹਾਨੂੰ ਸਾਰਿਆਂ ਨੂੰ ਹੀ ਦੇ ਕੇ ਜਾਵਾਂਗੇ। ਅਸੀਂ ਅੱਜ ਮੋੜ ਕੇ ਕੁਝ ਨਹੀਂ ਲਿਜਾਣਾ ਤੇ ਨਾ ਹੀ ਕਿਸੇ ਨੂੰ ਨਾਰਾਜ਼ ਕਰਨਾ, ਸਭ ਦਾ ਬਣਦਾ ਹਿੱਸਾ ਸਭ ਨੂੰ ਮਿਲੂਗਾ। ਭਾਈ ਸੁੱਖਾ ਸਿੰਘ ਅੱਗੇ ਨੂੰ ਹੋ ਕੇ ਕਹਿਣ ਲੱਗੇ। ਦੋਹਾਂ ਸਿੰਘਾਂ ਨੇ darbar sahib ਅੰਦਰ ਦਾਖਲ ਹੁੰਦਿਆਂ ਸਿਰ ਝੁਕਾਇਆ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ, ਬਲ ਬਖਸ਼ਿਓ। ਭਾਈ ਸੁੱਖਾ ਸਿੰਘ ਜੀ ਬੋਲੇ। ਸਾਰੰਗ ਦੀਆਂ ਧੁਨਾਂ ਤੇ ਕੰਜਰੀ ਦੇ ਹੱਥ ਪੈਰ ਥਿਰਕ ਰਹੇ ਸੀ। ਕੰਧਾਂ ਨਾਲ ਲੱਗੇ ਸਿਪਾਹੀ ਨਾਚੀ ਦੇ ਨਾਚ ਵਿੱਚ ਮਸਤ ਸੀ। ਕੁਝ ਕੁ ਨੂੰ ਸ਼ਰਾਬ ਨੇ ਬੌਲੇ ਕੀਤਾ ਹੋਇਆ, ਕੁਝ ਕੁ ਮਰਦੰਗ ਦੀਆਂ ਤਾਲਾਂ ਤੇ ਝੂਮ ਰਹੇ ਨੇ। ਮਰਦੰਗ ਇੱਕ ਵੱਡੀ ਲੰਮੀ ਢੋਲਕੀ ਹੁੰਦੀ ਹੈ। ਜਦ ਜਦ ਕੰਜਰੀ ਨੇੜੇ ਆਉਂਦੀ ਹੈ, ਮੱਸਾ ਉਹਦਾ ਹੱਥ ਫੜਨ ਲਈ ਅੱਗੇ ਨੂੰ ਹੁੰਦਾ। ਇਹ ਸਭ ਕੁਝ darbar sahib ਦੇ ਵਿੱਚ ਚੱਲ ਰਿਹਾ। ਰਾਗ ਤੋਂ ਅਣਜਾਣ ਕੁਝ ਮੁਗਲ, ਜਿਨ੍ਹਾਂ ਦੀ ਰਾਗ ਵਿੱਚ ਕੋਈ ਰੁਚੀ ਨਹੀਂ, ਸੁਸਤੀ ਵਿੱਚ ਊਂਘ ਰਹੇ ਨੇ। ਸਿੰਘ ਮੱਸੇ ਦੇ ਮੰਜੇ ਕੋਲੇ ਜਾ ਕੇ ਖਲੋ ਗਏ। ਕੀ ਲੈ ਕੇ ਆਏ ਹੋ? ਸ਼ਰਾਬ ਦੇ ਨਸ਼ੇ 'ਚ ਚੂਰ massa ranghar ਬੋਲਿਆ, ਮਾਮਲਾ ਹੈ ਜੀ, ਰੱਖੋ ਹੇਠਾਂ। ਮੱਸਾ ਬੋਲਿਆ ਤੇ ਸਿੰਘਾਂ ਨੇ ਪੰਡਾਂ ਹੇਠਾਂ ਰੱਖਤੀਆਂ। ਮੱਸਾ ਦੇਖਣ ਲਈ ਉੱਠਿਆ ਤੇ ਭਾਈ ਮਹਿਤਾਬ ਸਿੰਘ ਨੇ ਹੱਥ ਚੋਲੇ ਵਿੱਚ ਪਾਇਆ। ਮੱਸੇ ਨੇ ਪੈਰ ਮੰਜੇ ਤੋਂ ਹੇਠਾਂ ਲਾਹੇ। ਮੱਸੇ ਦਾ ਹੱਥ ਠੀਕਰੀਆਂ ਦੀਆਂ ਪੰਡਾਂ ਨੂੰ ਸੀ ਤੇ ਭਾਈ ਮਹਿਤਾਬ ਸਿੰਘ ਦਾ ਸਰੋਹੀ ਦੇ ਮੁੱਠੇ ਤੇ। ਮੱਸੇ ਨੇ ਪੰਡ ਖੋਲੀ ਤੇ ਭਾਈ ਮਹਿਤਾਬ ਸਿੰਘ ਨੇ ਕਿਰਪਾਨ ਮਿਆਨੋਂ ਕੱਢਣੀ ਸ਼ੁਰੂ ਕੀਤੀ। ਜਿਉਂ ਹੀ ਮੱਸਾ ਝੁਕਿਆ ਤੇ ਭਾਈ ਮਹਿਤਾਬ ਸਿੰਘ ਨੇ ਸਰੋਹੀ ਚੋਲੇ ਚੋਂ ਕੱਢ ਕੇ ਸਿੱਧੀ ਮੱਸੇ ਦੀ ਧੌਣ ਵੱਲ ਘੁਮਾਈ ਤੇ ਮੱਸੇ ਦਾ ਸਿਰ ਠਿੱਕਰੀਆਂ ਦੀ ਪੰਡ ਦੇ ਵਿੱਚ ਹੀ ਡਿੱਗ ਪਿਆ, ਜਿਵੇਂ ਕੋਈ ਚਪੀਤੇ ਜੇ ਵੇਲ ਨਾਲੋਂ ਕੱਦੂ ਤੋੜ ਲੈਂਦਾ। ਸਾਰਿਆਂ ਦਾ ਤਾਂ ਨਹੀਂ, ਪਰ ਕੁਝ ਕੁ ਮੁਗਲ ਸਿਪਾਹੀਆਂ ਦਾ ਧਿਆਨ ਜ਼ਰੂਰ ਇਸ ਵਾਕਿਏ ਵੱਲ ਗਿਆ। ਅੱਖ ਦੇ ਫੇਰ ਵਿੱਚ ਹੀ ਭਾਈ ਸੁੱਖਾ ਸਿੰਘ ਨੇ ਵੀ ਤਿੰਨ ਚਾਰ ਸਿਪਾਹੀ ਝਟਕਾਤੇ। ਭਾਈ ਮਹਿਤਾਬ ਸਿੰਘ ਜੈਕਾਰਾ ਛੱਡ ਕੇ ਬਾਹਰ ਨਿਕਲੇ। ਉਹਨਾਂ ਦੇ ਸੱਜੇ ਹੱਥ ਵਿੱਚ ਮੱਸੇ ਦਾ ਬਾਲਾਂ ਤੋਂ ਫੜਿਆ ਸਿਰ ਲਮਕ ਰਿਹਾ ਸੀ। ਇਸ ਤੋਂ ਪਹਿਲਾਂ ਕਿ ਮੁਗਲਾਂ ਦੇ ਕੁਝ ਸਮਝ ਆਉਂਦਾ, ਭਾਈ ਸੁੱਖਾ ਸਿੰਘ ਵੀ ਬਾਹਰ ਆ ਗਏ। ਅੰਦਰ ਹਫੜਾ ਦਫੜੀ ਮੱਚ ਗਈ। ਫੜੋ ਇਹਨਾਂ ਨੂੰ, ਫੜੋ ਇਹਨਾਂ ਨੂੰ। ਸਾਰੇ ਸਿਪਾਹੀ ਜਿਹੜੇ ਹੈਗੇ ਆ ਭੱਜਣ ਲੱਗ ਗਏ, ਕੂਕਣ ਲੱਗ ਗਏ। ਅੱਗੇ ਉਹੀ ਮੁਗਲ ਸਿਪਾਹੀ ਖਲੋਤਾ ਸੀਗਾ ਜਿਹਨੇ ਪਾਨ ਦਾ ਥੁੱਕ ਸਰੋਵਰ 'ਚ ਸੁੱਟਿਆ ਸੀ। ਭਾਈ ਮਹਿਤਾਬ ਸਿੰਘ ਦੇ ਸੱਜੇ ਹੱਥ ਮੱਸੇ ਦਾ ਸਿਰ ਫੜਿਆ ਹੋਇਆ ਸੀ, ਸੋ ਉਹਨਾਂ ਨੇ ਸਰੋਹੀ ਖੱਬੇ ਹੱਥ ਨਾਲ ਹੀ ਘੁਮਾਈ ਤੇ ਅਗਲੇ ਹੀ ਪਲ ਮੁਗਲ ਸਿਪਾਹੀ ਦਾ ਹਦਵਾਣੇ ਵਰਗਾ ਸਰੀਰ ਦਰਸ਼ਨੀ ਡਿਉਢੀ ਵਿੱਚ ਰੁੜਦਾ ਫਿਰ ਰਿਹਾ ਸੀ। ਮੁਗਲਈ ਖੂਨ ਤੇ ਪਾਨ ਦੀਆਂ ਪੀਕਾਂ ਇੱਕੋ ਮਿੱਕ ਹੋ ਗਏ ਸੀ, ਪਤਾ ਨਹੀਂ ਲੱਗ ਰਿਹਾ ਸੀ ਵੀ ਪਾਨ ਕਿਹੜਾ ਤੇ ਖੂਨ ਕਿਹੜਾ। ਹੁਣ ਉੱਥੇ ਪਛਾਣ ਕਰਨੀ ਔਖੀ ਸੀ। ਮੇਰਾ ਚਿੱਤ ਕਰ ਰਿਹਾ ਵੀ ਸਾਰੀ ਪਰਕਰਮਾ ਇਹਨਾਂ ਦੁਸ਼ਟਾਂ ਦੇ ਲਹੂ ਨਾਲ ਧੋਵਾਂ। ਮੱਸੇ ਦਾ ਸਿਰ ਨੇਜੇ ਤੇ ਟੰਗਦਿਆਂ ਭਾਈ ਮਹਿਤਾਬ ਸਿੰਘ ਜੀ ਬੋਲੇ। ਕੁਝ ਘੋੜਸਵਾਰ ਤੇ ਪੈਦਲ ਸਿਪਾਹੀ ਲਾਚੀ ਬੇਰ ਵਾਲੀ ਬੇਰੀ ਵੱਲ ਵਧਣ ਲੱਗੇ। ਭਾਈ ਮਹਿਤਾਬ ਸਿੰਘ ਨੇ ਮੱਸੇ ਦੇ ਸਿਰ ਵਾਲਾ ਬਰਛਾ ਲਾਚੀ ਬੇਰ ਦੇ ਹੇਠਾਂ ਗੱਡਤਾ। ਸਿੰਘਾਂ ਨੇ ਸਰੋਹੀਆਂ ਸੰਭਾਲੀਆਂ ਤੇ ਟੱਕਰ ਲਈ ਤਿਆਰ ਹੋ ਗਏ। ਮੀਂਹ ਫੇਰ ਵਰਨ ਲੱਗਿਆ ਸੀ ਮੀਂਹ ਫੇਰ ਵਰਨ ਲੱਗ ਗਿਆ ਸੀ। ਕੁਝ ਪਲਾਂ ਦੀ ਟੱਕਰ ਹੋਈ ਤੇ ਦਰਸ਼ਨੀ ਡਿਉਢੀ ਦੇ ਦਰਵਾਜ਼ਿਆਂ ਅੱਗੇ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਲੱਗ ਗਿਆ। ਬਰਛਾ ਪੱਟਿਆ ਤੇ ਘੋੜੇ ਲੈ ਕੇ ਸਿੰਘਾਂ ਨੇ ਚਾਲੇ ਪਾਤੇ। ਰੌਲੇ ਗੌਲੇ 'ਚ ਢੋਲਕੀ ਵਾਲਾ ਤੇ ਕੰਜਰੀ ਵੀ ਪਤਾ ਨਹੀਂ ਕਿਵੇਂ ਮਾਰੇ ਗਏ ਤੇ ਮਰਦੰਗ ਦੇ ਜਿਹੜੇ ਪੁੜੇ ਸੀ ਉਹ ਲਾਲ ਹੋਏ ਪਏ ਸੀ। ਨਾਚੀ ਦੇ ਸਿਰ 'ਚ ਵੱਡਾ ਫੱਟ ਸੀ। ਪੰਜ ਛੇ ਬਿਨ ਸਿਰ ਪਈਆਂ ਲਾਸ਼ਾਂ ਵਿੱਚੋਂ ਮੱਸੇ ਦੀ ਪਛਾਣ ਬਸ ਉਹਦੇ ਲਿਬਾਸ ਤੋਂ ਹੀ ਹੋ ਰਹੀ ਸੀ। ਇੱਕ ਸਿਪਾਹੀ ਪਾਗਲਪਨ ਦੀ ਹਾਲਤ ਵਿੱਚ ਬਾਕੀ ਵੱਢੇ ਹੋਏ ਸਿਰ ਚੱਕੀ ਫਿਰਦਾ ਸੀ ਤੇ ਹਰ ਇੱਕ ਸੰਬੰਧਿਤ ਲਾਸ਼ ਕੋਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਸਿਰ ਤਾਂ ਅਗਲੇ ਲੈ ਗਏ ਜਿਹਦਾ ਲਿਜਾਣਾ ਸੀ, ਬਾਕੀਆਂ ਦੇ ਅਚਾਰ ਪਾ ਲਓ ਤੁਸੀਂ। ਕੀ ਫਾਇਦਾ ਤੁਹਾਡਾ ਧੜਾਂ ਤੇ ਲੱਗੇ ਸਿਰਾਂ ਦਾ ਜੇ ਤੁਸੀਂ ਚੌਧਰੀ ਦਾ ਸਿਰ ਹੀ ਨਹੀਂ ਬਚਾ ਸਕੇ, ਇੱਕ ਫੌਜਦਾਰ ਬੋਲਿਆ। ਤੇ ਇੱਕ ਸਿਪਾਹੀ ਤੇ ਫੌਜਦਾਰ ਦੇ ਵਿੱਚ ਝੜਪ ਹੋ ਗਈ ਜਦੋਂ ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਸਿੰਘ ਲੈ ਗਏ ਵੀ ਹੁਣ ਸਾਨੂੰ zakriya khan ਸਾਨੂੰ ਵੀ ਮਾਰ ਦੂਗਾ। ਤਾਂ ਸਿਪਾਹੀ ਬੋਲਿਆ, ਤੇ ਤੁਸੀਂ ਖਾਨ ਸਾਹਿਬ ਕਿਧਰੇ ਮੁਹਿੰਮ ਤੇ ਗਏ ਹੋਏ ਸੀ? ਤੁਸੀਂ ਵੀ ਤਾਂ ਇੱਥੇ ਹੀ ਸੀ, ਤੁਸੀਂ ਬਚਾ ਲੈਂਦੇ। ਮਰਨਾ ਤਾਂ ਚੌਧਰੀ ਦਾ ਉਦਣ ਹੀ ਪੱਕਾ ਹੋ ਗਿਆ ਸੀ ਜਿੱਦਣ ਉਹਨੇ ਇੱਥੇ ਮੰਜੀ ਡਾਹੀ ਸੀ। ਤੁਸੀਂ ਤਾਂ ਖਾਨਾ ਕਾਬਾ ਵਿੱਚ ਮੂਰਤੀਆਂ ਬਰਦਾਸ਼ਤ ਨਹੀਂ ਕਰ ਸਕਦੇ ਤੇ ਅਗਲੇ ਸ਼ਰਾਬਾਂ ਦੇ ਦੌਰ ਤੇ ਕੰਜਰੀਆਂ ਦੇ ਨਾਚ ਕਿਵੇਂ ਸਹਿ ਜਾਂਦੇ। ਹਾਲਾਂਕਿ ਮੁਗਲ ਸਿਪਾਹੀਆਂ ਦੀ ਇੱਕ ਟੁਕੜੀ ਨੇ ਸਿੰਘਾਂ ਦੇ ਮਗਰ ਘੋੜੇ ਭਜਾਏ, ਪਰ ਮੁਹਿੰਮਾਂ ਸਰ ਕਰਨ ਵਾਲੇ ਬਾਜ ਕਦ ਕਾਵਾਂ ਦੇ ਹੱਥ ਆਉਂਦੇ ਨੇ। ਨਾ ਹੀ ਮੁਗਲਾਂ ਦੀ ਪਹਿਲਾਂ ਕੋਈ ਐਸੀ ਤਿਆਰੀ ਕੀਤੀ ਹੋਈ ਸੀ। ਉਹਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਵੀ ਕੋਈ ਐਸਾ ਵਾਕਾ ਵੀ ਹੋ ਜਾਊਗਾ। ਉਹਨਾਂ ਦੇ ਭਾਣੇ ਤਾਂ ਸਿੰਘ ਪੰਜਾਬ ਵਿੱਚ ਬਚੇ ਹੀ ਕੋਈ ਨਹੀਂ ਸੀ। ਜੋ ਭੱਜ ਗਏ ਸੀ ਉਹਨਾਂ ਦੀ ਵਾਪਸੀ ਦੀ ਆਸ ਨਹੀਂ ਸੀ। ਮੁਗਲਾਂ ਨੇ ਤਾਂ ਜਦ ਨੂੰ ਘੋੜਿਆਂ ਤੇ ਕਾਠੀਆਂ ਪਾਈਆਂ, ਸਿੰਘ ਅੱਖੋਂ ਉਹਲੇ ਹੋ ਗਏ। ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ ਪੰਥ ਨਜ਼ਰੀ ਆਉਣ ਲੱਗ ਗਿਆ। ਨੇੜੇ ਪਹੁੰਚ ਗਏ ਸੀ ਜਿੱਥੇ ਉਹਨਾਂ ਨੇ ਡੇਰੇ ਲਾਏ ਹੋਏ ਸੀ। ਦੋਵੇਂ ਘੋੜਿਆਂ ਤੋਂ ਉਤਰ ਗਏ ਤੇ ਧਰਤੀ ਨੂੰ ਛੂਹ ਕੇ ਪੰਥ ਨੂੰ ਨਮਸਕਾਰ ਕੀਤੀ ਤੇ ਬੁੱਢਾ ਜੋੜ ਦੇ ਮਾਰੂਥਲਾਂ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਆਸਾ ਕੀ ਵਾਰ ਦੀ ਸਮਾਪਤੀ ਹੋ ਰਹੀ ਆ ਤੇ ਦੋਨਾਂ ਨੇ ਜੈਕਾਰੇ ਲਾਉਣੇ ਸ਼ੁਰੂ ਕਰਤੇ ਤੇ ਮੱਸੇ ਰੰਗੜ ਦਾ ਸਿਰ ਪੰਥ ਦੇ ਪੈਰਾਂ ਦੇ ਵਿੱਚ ਲਿਆ ਕੇ ਧਰਤਾ।